ਬੀਤੀ ਰਾਤ ਕਪੂਰਥਲਾ ਵਿਖੇ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੋਂ ਦੇ ਥਾਣਾ ਸਦਰ ਅਧੀਨ ਆਉਂਦੇ ਪਿੰਡ ਨੰਗਲ ਨਰੈਣਗੜ੍ਹ ਦੇ ਬਿਜਲੀ ਘਰ ਨੇੜੇ ਕੁਝ ਵਿਅਕਤੀਆਂ ਵੱਲੋਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਨੂੰ ਪੈਟਰੋਲ ਪਾ ਕੇ ਭੇਤਭਰੀ ਹਾਲਤ 'ਚ ਅੱਗ ਲਗਾ ਦਿੱਤੀ ਗਈ। ਇਹ ਨੌਜਵਾਨ ਪੁਲਿਸ ਵਿਭਾਗ ਤੋਂ ਸੇਵਾ ਮੁਕਤ ਹੋਏ ਸਬ ਇੰਸਪੈਕਟਰ ਅਸ਼ੋਕ ਕੁਮਾਰ ਦਾ ਪੁੱਤਰ ਸੀ, ਜੋ ਕਿ ਫਾਈਨਾਂਸ ਦਾ ਕੰਮ ਕਰਦਾ ਸੀ। ਜਾਣਕਾਰੀ ਅਨੁਸਾਰ ਉਕਤ ਨੌਜਵਾਨ ਪੈਸੇ ਲੈਣ ਹੀ ਗਿਆ ਸੀ, ਜਿੱਥੇ ਕੁਝ ਅਣਪਛਾਤਿਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਇਸ ਦੌਰਾਨ ਨੌਜਵਾਨ ਦੀ ਕੁਝ ਸਮੇਂ ਬਾਅਦ ਹੀ ਇਲਾਜ ਦੌਰਾਨ ਮੌਤ ਹੋ ਗਈ। ਉੱਥੇ ਹੀ ਮ੍ਰਿਤਕ ਨੌਜਵਾਨ ਦੇ ਪਿਤਾ ਵੱਲੋਂ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਗਈ ਹੈ।
ਇਹ ਇਦਾਂ ਸੀਗਾ ਕਿ ਜਦੋਂ 14 ਤਰੀਕ ਨੂੰ ਇਹ ਗਿਆ ਵਾ ਤੇ ਮੁੜ ਕੇ ਹਸਪਤਾਲੋਂ ਮੈਨੂੰ ਪਤਾ ਲੱਗਾ ਵਾ, ਟੈਲੀਫੋਨ ਆਇਆ ਵਾ ਕਿ ਉਹਦਾ ਮਤਲਬ ਜਿਹੜੀ ਆ ਡੈੱਡ ਬੋਡੀ ਮਤਲਬ ਜਿਹੜੀ ਬਹੁਤ ਜ਼ਿਆਦਾ ਸੜ ਚੁੱਕਾ ਵਾ ਤੇ ਜਿਹੜੀ ਉਹਨਾਂ ਡਾਕਟਰਾਂ ਨੇ ਮਤਲਬ ਰੈਫਰ ਕੀਤਾ ਵਾ ਸਤਿਅਮ ਹਸਪਤਾਲ ਜਲੰਧਰ ਦਾ, ਜਿੱਥੇ ਉਹਦੀ 3 ਵਜੇ ਸਵੇਰੇ ਮਤਲਬ ਦਰਦ ਨਾ ਸਹਿੰਦੇ ਹੋਏ ਜ਼ਖਮਾਂ ਦੇ ਕਾਰਨ ਜਿਹੜੀ ਆ ਉਹਦੀ ਮੌਤ ਹੋ ਗਈ ਆ। ਉਸ ਦੇ ਸੰਬੰਧ ਵਿੱਚ ਡੀਐਸਪੀ ਸਬ ਡਿਵੀਜ਼ਨ ਤੇ ਆਪਣੇ ਡੀਐਸਪੀ ਸੀਆਈਡੀ ਵਾਲਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਤੇ ਉਹਨਾਂ ਡੀਐਸਪੀ ਸਬ ਡਿਵੀਜ਼ਨ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਆਪਾਂ ਉਸ ਤਰ੍ਹਾਂ ਐਗਰੀ ਆ, ਤੇ ਜਿਹੜਾ ਉਹ ਐਸਐਚਓ ਥਾਣੇ ਸਦਰ ਵੱਲੋਂ ਜਿਹੜਾ ਵਾ ਕੇਸ ਰਜਿਸਟਰ ਕੀਤਾ ਹੈ। ਦੇਖੋ ਜੀ, ਇਹ ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਕੁਝ ਵੀ ਆਊਗਾ, ਕਿਉਂਕਿ ਕਪੂਰਥਲੇ ਦੇ ਵਿੱਚ ਹਰ ਥਾਂ ਦੇ ਉੱਤੇ ਪੈਟਰੋਲ ਪੰਪਾਂ ਤੇ ਹਰ ਥਾਂ ਦੇ ਉੱਤੇ ਲੱਗੇ ਆ। ਤੇ ਇਹਨੂੰ ਮਤਲਬ ਕਿਸੇ ਨੇ ਸਾਜ਼ਿਸ਼ ਦੇ ਤਹਿਤ ਜਿਹੜਾ ਜਾ ਕੇ ਇਹ ਕਾਰਾ ਕੀਤਾ। ਬਾਕੀ ਉਹ ਤੇ ਮਤਲਬ ਇਹ ਸੀ ਕਿ ਮੈਨੂੰ ਉਹਨਾਂ ਆਖਿਆ, ਕਹਿੰਦਾ ਪਾਪਾ ਮੈਂ 10-15 ਮਿੰਟ ਲੇਟ ਆਉਂਗਾ, ਜੋ ਆਲਰੇਡੀ ਮਤਲਬ 8:30, 8:45 ਵਜੇ ਆ ਜਾਂਦਾ ਸੀ। ਤੇ ਉਹ ਮੈਂ ਮਤਲਬ ਵੇਟ ਕੀਤੀ ਹੈ 9:30 ਤੱਕ। 9:30 ਤੋਂ ਬਾਅਦ ਮੈਂ ਮੋਬਾਈਲ ਲਾਉਂਦਾ ਰਿਹਾ ਵਾਂ ਨੰਬਰ ਦਾ, ਕੋਈ ਨੰਬਰ ਨਹੀਂ ਲੱਗਾ। ਤੇ ਮੁੜ ਕੇ 10 ਵਜੇ ਹਸਪਤਾਲੋਂ ਮਤਲਬ ਮੈਨੂੰ ਆ ਮੈਸੇਜ ਮਿਲ ਗਿਆ। ਡੈੱਡ ਬੋਡੀ ਉਹਦੀ ਜਿਹੜੀ ਇਹ ਦੇਖੀ ਆ ਜਾਂ ਕਿ ਸੜਿਆ ਵਾ, ਹੈਂ, ਤੇ ਜਿਹੜਾ ਮੋਟਰਸਾਈਕਲ ਸੜਿਆ ਵਾ, ਉਹਦੇ ਸਿਰਫ ਇੱਕ ਮੋਹਰਲਾ ਟਾਇਰ ਵੱਜਦਾ, ਬਾਕੀ ਸਾਰਾ ਪਿੱਛੇ ਤੱਕ ਕਈ ਬਹੁਤ ਜ਼ਿਆਦਾ ਜਿਹੜਾ ਹੈ ਨਾ, ਉਹ ਵੀ ਸੜਿਆ ਵਾ। ਕਿਉਂਕਿ ਜੇ ਮਤਲਬ ਆਪਾਂ ਦੇਖਦੇ ਹਾਂ ਕਿ ਚਲੋ ਜੀ ਕੋਈ ਪੈਟਰੋਲ ਨਾਲ ਜਾਂ ਕੋਈ ਸਪਾਰਕ ਨਾਲ ਮੋਟਰਸਾਈਕਲ ਸੜਦਾ ਵਾ, ਤੇ ਉਹ ਕੋਈ ਵੀ ਆਪਣਾ ਉੱਤੇ ਇੰਨਾ ਚਿਰ ਬਹਿ ਨਹੀਂ ਸਕਦਾ ਜਾਂ ਆਪਣੇ ਆਪ ਨੂੰ ਨੱਠ ਭੱਜ ਕਰਦਾ ਵਾ, ਪਰ ਇਹ ਤੋਂ ਬਚਦਾ। ਇਹ ਪਹਿਲਾ ਚਾਂਸ ਹੋਇਆ ਕਿ ਜਿਹਦਾ ਮਤਲਬ ਕੋਈ ਵੀ ਮੇਰੀ ਸਰਵਿਸ ਚ ਜਿਹੜੀ ਆ ਵੀ ਡੈੱਡ ਬੋਡੀ ਆ ਜਾਂ ਜਿਹੜਾ ਇੰਨਾ ਸੜਿਆ ਹੋਵੇ।
ਉੱਥੇ ਹੀ ਸਦਰ ਥਾਣਾ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਵਿਰੁੱਧ ਕਤਲ ਦਾ ਕੇਸ ਦਰਜ ਕਰਕੇ ਪੋਸਟਮਾਰਟਮ ਉਪਰੰਤ ਲਾਸ਼ ਵਾਰਸਾਂ ਹਵਾਲੇ ਕਰ ਦਿੱਤੀ ਹੈ। ਥਾਣਾ ਸਦਰ ਮੁਖੀ ਗੁਰਦਿਆਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਤਹਿਤ ਅਣਪਛਾਤੇ ਵਿਅਕਤੀਆਂ ਵਿਰੁੱਧ ਕਤਲ ਕੇਸ ਦਾ ਮਾਮਲਾ ਦਰਜ ਕਰ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਇਸ ਮਾਮਲੇ ਨੂੰ ਹੱਲ ਕਰ ਲਿਆ ਜਾਵੇਗਾ।
ਇਹ ਜੀ ਕੱਲ੍ਹ ਰਾਤ ਇਨਫੋਰਮੇਸ਼ਨ ਇੱਕ ਆਈ ਸੀ ਵੀ ਕਪੂਰਥਲਾ ਤੋਂ ਕਾਲਾ ਸੰਘਿਆਂ ਰੋਡ ਦੇ ਉੱਤੇ ਇੱਕ ਮੋਟਰਸਾਈਕਲ ਤੇ ਨੌਜਵਾਨ ਸੀਗਾ, ਜਿਹਦੇ ਮੋਟਰਸਾਈਕਲ ਨੂੰ ਵੀ ਅੱਗ ਲੱਗ ਗਈ ਤੇ ਉਹਨੂੰ ਆਪ ਵੀ ਅੱਗ ਲੱਗ ਗਈ। ਤੇ ਜਿਹਨੂੰ 108 ਜਿਹੜੀ ਸਰਕਾਰੀ ਐਂਬੂਲੈਂਸ ਹੈਗੀ ਆ, ਉਹਨਾਂ ਨੇ ਇੱਥੇ ਸਿਵਲ ਹਸਪਤਾਲ ਦਾਖਲ ਕਰਾਇਆ, ਜਿਹਦੀ ਸਵੇਰੇ ਅੱਜ ਮਾਰਨਿੰਗ ਟਾਈਮ 3 ਵਜੇ ਡੈਥ ਹੋ ਗਈ ਹੈ। ਤੇ ਇਸ ਸੰਬੰਧ ਦੇ ਵਿੱਚ ਜਿਹੜੇ ਉਹਦੇ ਫਾਦਰ ਹੈਗੇ ਆ, ਰਿਟਾਇਰਡ ਪੁਲਿਸ ਇੰਸਪੈਕਟਰ ਹੈਗੇ ਆ ਉਹ ਸੀਆਈਡੀ ਚੋਂ, ਤੇ ਉਹਨਾਂ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਵੀ ਜੋ ਕਾਰਵਾਈ ਹੈਗੀ ਆ ਉਹ ਕਰ ਰਹੇ ਆ ਔਰ ਫਰਦਰ ਜਿਹੜੀ ਹੈਗੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਵਾਕਈ ਉਹਦੀ ਜਿਹੜੀ ਹੈਗੀ ਵੀ ਇਹ ਡੈਥ ਹੋਈ ਹੈਗੀ ਆ, ਕਿਸੇ ਨੇ ਕੀਤੀ ਹੈ ਜਾਂ ਕੋਈ ਕੁਦਰਤੀ ਤੌਰ ਤੇ ਮੋਟਰਸਾਈਕਲ ਤੇ ਜਾਂਦਿਆਂ ਹੈਗੀ ਅੱਗ ਲੱਗੀ ਹੈ। ਇਹ ਸਾਰਾ ਇਹ ਜਾਂਚ ਦਾ ਵਿਸ਼ਾ ਹੈਗਾ ਜਿਹੜੀ ਜਾਂਚ ਕਰ ਰਹੇ ਹਾਂ। ਜਾਂਚ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਊਗੀ, ਉਸ ਹਿਸਾਬ ਨਾਲ ਜਿਹੜੀ ਹੈਗੀ ਉਹਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜ਼ਿਕਰਯੋਗ ਹੈ ਕਿ ਘਟਨਾ ਸਥਲ ਤੋਂ ਮਿਲੇ ਮੋਟਰਸਾਈਕਲ ਦੀ ਹਾਲਤ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਨੌਜਵਾਨ ਨੂੰ ਮੋਟਰਸਾਈਕਲ ਤੇ ਬੈਠੇ ਨੂੰ ਹੀ ਅੱਗ ਲਗਾਈ ਗਈ ਹੋਵੇ, ਕਿਉਂਕਿ ਮੋਟਰਸਾਈਕਲ ਦਾ ਪਿਛਲਾ ਹਿੱਸਾ ਹੀ ਜ਼ਿਆਦਾ ਸੜਿਆ ਹੋਇਆ ਹੈ, ਜਦਕਿ ਅਗਲੇ ਟਾਇਰ ਨੂੰ ਬਹੁਤਾ ਨੁਕਸਾਨ ਨਹੀਂ ਸੀ ਪਹੁੰਚਿਆ। ਪੁਲਿਸ ਵੱਖ-ਵੱਖ ਪਹਿਲੂਆਂ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਸ਼ਹਿਰ ਤੋਂ ਘਟਨਾ ਸਥਾਨ ਵੱਲ ਜਾਂਦੇ ਰਸਤੇ ਦੇ ਸੀਸੀਟੀਵੀ ਕੈਮਰਾ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਮੋਬਾਈਲ ਕਾਲ ਡਿਟੇਲ ਦੀ ਵੀ ਮਦਦ ਲਈ ਜਾ ਰਹੀ ਹੈ ਤਾਂ ਜੋ ਇਸ ਮਾਮਲੇ ਨੂੰ ਜਲਦੀ ਹੱਲ ਕੀਤਾ ਜਾ ਸਕੇ। ਕਪੂਰਥਲਾ ਤੋਂ ਜਤਿੰਦਰ ਕੁਮਾਰ ਦੀ ਰਿਪੋਰਟ।